ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਇੱਥੇ ਜੋ ਕਰਮਕਾਂਡ ਕਰਦੇ ਆ ਨਾ, ਜੋ ਵੀ ਸਰੀਰ ਨੂੰ ਕੋਈ ਇਨਸਾਨ ਕਹਿੰਦਾ ਨਾ, ਸਰੀਰ ਨੂੰ ਨਾ ਤੂੰ ਹਿਲਾ ਭਾਈ, ਹਿਲਾਉਣੀ ਹੈ ਤਾਂ ਮਨ ਨੂੰ ਹਿਲਾਉਣਾ ਹੈ। ਮਨ ਨੂੰ ਹਿਲਾ ਕੇ ਮਨਾ ਤੂੰ ਕਿੱਥੇ ਮੈਲਾ ਕੁਚਾਲਾ ਟਿਕ ਬੈਠਾ ਮੈਂ ਜਨਮਾਂ ਜਨਮਾਂ ਤੋਂ, ਉਹ ਤੂੰ ਹਿੱਲ ਗੁਰੂ ਦੇ ਵੱਲ ਚੱਲ, ਮਨ ਨੂੰ ਗੁਰੂ ਦੇ ਵੱਲ ਤੋਰਨਾ ਹੈ। ਸਰੀਰ ਤਾਂ ਤੇਰਾ ਭਾਵੇਂ ਤੁਰ ਕੇ ਚਲੇ ਵੀ ਗਿਆ ਗੁਰਦੁਆਰੇ, ਕੰਮ ਤਾਂ ਤੇਰਾ ਮਨ ਤਾਂ ਤੇਰਾ ਕੰਮ ਦੇ ਵਿੱਚ ਹੀ ਹੈ ਨਾ, ਕਿ ਮੈਂ ਪਿੱਛੇ ਕੰਮ ਕਿੰਨੇ ਛੱਡਿਆ ਭਾਈ। ਧਾਰਮਿਕ ਸਥਾਨ ਵੀ ਆ ਗਏ, ਲੈਣ ਕੀ ਗਏ ਸੀ? ਤੂੰ ਤਾਂ ਆਪਣੇ ਭੁਲੇਖੇ 'ਚ ਗਿਆ ਕਿ ਮੈਂ ਰੱਬ ਨੂੰ ਮਿਲਣ ਲੱਗਿਆ। ਰੱਬ ਜੋ ਮੰਜਾ ਡਾਹੀ ਬੈਠਾ ਨਾ, ਉੱਥੇ ਵੀ ਜਾ ਕੇ ਬਸ ਸਿੱਧੇ ਪੈਰ ਫੜ ਲੈਣੇ ਆ, ਲਓ ਜੀ ਮੇਰੀ ਫਰਿਆਦ ਸੁਣ। ਇਹ ਤਾਂ ਹੁਣ ਸਾਡੇ ਮਨਾਂ ਦੇ ਵਿੱਚ ਵਹਿਮ ਭਰੇ ਹੋਏ ਨੇ, ਭੁਲੇਖੇ ਭਰੇ ਹੋਏ ਆ, ਕੌਣ ਕੱਢੇ, ਇੱਕ ਅੱਧੇ ਦੇ ਫਸਿਆ ਹੋਵੇ ਤਾਂ ਨਿਕਲ ਵੀ ਸਕਦਾ ਨਾ। ਇਹ ਤਾਂ ਹੁਣ ਭਾਈ ਸਾਰੀ ਰੀਤ ਚੱਲਦੀ ਰਹੀ, ਅਸੀਂ ਰੀਤ ਦੇ ਮਗਰ ਚੱਲਦੇ ਹਾਂ। ਖਿਆਲ ਰੱਖਿਆ ਕਰੋ ਹਮੇਸ਼ਾ। ਪਾਤਸ਼ਾਹ ਕਹਿੰਦੇ ਭਗਤ ਬੰਦੇ ਦੇ ਉਹ ਸੰਸਾਰ ਦੇ ਨਾਲੋਂ ਤਾਂ ਕੋਈ ਲੈਣ ਦੇਣ ਹੀ ਨਹੀਂ ਹੈ, ਸੰਸਾਰ ਦੀ ਨਹੀਂ ਉਹ ਸੁਣਦਾ, ਉਹ ਸੰਸਾਰ ਨੂੰ ਪਰਮਾਤਮਾ ਦੀਆਂ ਸੁਣਾ ਦੂਗਾ ਪਰ ਸੰਸਾਰ ਦੀ ਨਹੀਂ ਸੁਣਦਾ ਉਹ। ਉਹਦਾ ਰਾਹ ਵੱਖਰਾ ਹੈ। ਸਾਰਾ ਸੰਸਾਰ ਤਾਂ ਮਾਇਆ ਵਾਲਾ ਹੈ ਤੇ ਇੱਕ ਗੁਰਮੁਖ ਬੰਦਾ ਹੀ ਹੈ ਜੋ ਮਾਇਆ ਵਾਲਾ ਹੈ, ਮਿਹਰ ਵਾਲਾ, ਕਿ ਮੇਰੇ ਮਾਲਕਾ ਮਨੁੱਖਾ ਦੇਹ ਵਿੱਚ ਤੂੰ ਮਿਹਰ ਲੈ ਲਈਏ, ਤੇਰੀ ਨਜ਼ਰ ਵਿੱਚ ਆ ਜਾਈਏ। ਹੁਣ ਪਾਤਸ਼ਾਹ ਕਹਿੰਦੇ ਪਾਠ ਪੜਿਓ ਔਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ ਪੰਚ ਜਨਾ। ਇਹ ਗੱਲ ਦਾ ਖਿਆਲ ਰੱਖਿਆ ਕਰੋ ਕਿ ਪੰਜ ਜਨਾਂ ਦੀ ਗੱਲ ਕਿਹਨਾਂ ਦੀ ਕੀਤੀ ਹੈ? ਕਾਮ ਦੀ, ਕ੍ਰੋਧ ਦੀ, ਲੋਭ ਦੀ, ਮੋਹ ਦੀ, ਹੰਕਾਰ ਦੀ। ਕਿਹੜੇ ਪਾਠ ਕਰ ਲਏ ਤੂੰ ਬਈ? ਕੀ ਕਰਤਾ ਪਾਠ ਨੇ ਤੇਰਾ? ਕੀ ਸਵਾਲ ਤੇ ਅੰਦਰ ਤਾਂ ਚੋਰ ਵਸੇ ਬੈਠੇ ਹੈ। ਕਾਮ ਵੀ ਹੈ, ਕ੍ਰੋਧ ਵੀ ਹੈ, ਲੋਭ ਵੀ ਹੈ, ਹੰਕਾਰ ਵੀ ਹੈ, ਲਾਲਚ ਵੀ ਹੈ, ਅਭਿਮਾਨ ਵੀ ਹੈ। ਹੰਕਾਰ ਚ ਡੁੱਬਿਆ ਹੋਇਆ ਭਾਈ, ਇਹ ਸਾਰਾ ਕੁਝ ਤੇਰੇ ਨਾਲ ਹੈ। ਤੇ ਪਾਤਸ਼ਾਹ ਜੀ ਫਿਰ ਫਰਮਾਨ ਕਰਦੇ ਹਨ, ਪਾਠ ਪੜਿਓ ਔਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰਗ ਬੁੱਧ ਬਾਧੇ। ਆਹ ਗੱਲ ਜਿਹੜੀ ਗੱਲ ਕੀਤੀ ਹੈ ਨਾ, ਜਿਵੇਂ ਆਰੰਭਤਾ ਹੋਈ ਸੀ ਕਿ ਸਤ ਸੰਗਤ ਦਾ ਭਾਵ ਹੀ ਇਹ ਹੈ ਕਿ ਪ੍ਰਮਾਤਮਾ ਨੂੰ ਮਿਲੀਏ ਕਿਵੇਂ, ਪਰਮਾਤਮਾ ਦੇ ਸ਼ੁਕਰਗੁਜ਼ਾਰ ਕਿਵੇਂ ਹੋਈਏ। ਤੇ ਆ ਜਿਹੜੇ ਤੂੰ ਕੰਮ ਹੁਣ ਤੱਕ ਕੀਤੇ ਆ, ਜਿਹੜੇ ਤੂੰ ਜੀਵਨ ਚ ਨਿੱਤ ਪ੍ਰਤੀ ਕਰਦਾ ਹੈ, ਅਸੀਂ ਆਵਾਜ਼ ਸੁਣ ਕੇ ਉਹ ਤੇ ਅਮਲ ਕਰ ਲੈਂਦੇ ਹਾਂ, ਪਰ ਜਿਹੜੀ ਗੁਰਬਾਣੀ ਫਰਮਾਨ ਕਰਦੀ ਹੈ ਤਾਂ ਸਾਨੂੰ ਸਮਝ ਨਹੀਂ ਆਉਂਦਾ। ਪਿਆਰੇ ਇਨ ਵਿਧ ਮਿਲ ਨਾ ਜਾਈ, ਕੀ ਕੀਤਾ? ਮੈਂ ਤਾਂ ਸੁਖਮਨੀ ਸਾਹਿਬ ਵੀ ਕੀਤੀ ਹੈ, ਨਿਤਨੇਮ ਵੀ ਕੀਤਾ, ਗੁਰਬਾਣੀ ਵੀ ਪੜ੍ਹੀ ਹੈ, ਮੈਂ ਤਾਂ ਇੰਨਾ ਕੁਝ ਕਰਦਾ ਵਾਂ, ਮੈਂ ਤਾਂ ਸਾਰੇ ਕਰਮ ਵੀ ਕੀਤੇ ਹੈ ਬਈ, ਮੈਂ ਤਾਂ ਗੁਰਦੁਆਰੇ ਵੀ ਨੰਗੇ ਪੈਰ ਜਾਂਦਾ ਰਿਹਾ ਵਾਂ, ਮੈਂ ਤਾਂ ਬਈ ਐਸੀਆਂ ਡੰਡੌਤ ਬੰਦਨਾ ਵੀ ਕੀਤੀਆਂ ਹੋਈਆਂ ਨੇ, ਅਸ਼ਟਾਂਗ ਬੰਦਨਾ ਕੀਤੀਆਂ ਹੋਈਆਂ ਨੇ, ਜੋ ਜੋ ਮੈਨੂੰ ਕਿਸੇ ਨੇ ਕਿਹਾ ਮੈਂ ਕਰ ਦਿੱਤਾ। ਪਾਤਸ਼ਾਹ ਕਹਿੰਦੇ ਕੀਤਾ ਤਾਂ ਤੂੰ ਬਹੁਤ ਕੁਛ ਹੈ, ਪਰ ਮੇਰੇ ਨਾਲ ਇਹਦਾ ਕੋਈ ਸੰਬੰਧ ਨਹੀਂ ਹੈ। ਜਿਹੜੇ ਤੂੰ ਬਾਂਦਰ ਟਪੂਸੀਆਂ ਮਾਰਦਾ ਫਿਰਦਾ ਨਾ, ਇਹ ਸੰਸਾਰ ਵਾਸਤੇ, ਇਹ ਸੰਸਾਰ ਹੀ ਦੇਖੋ, ਮੈਂ ਨਹੀਂ ਦੇਖਦਾ ਇਹਨਾਂ ਨੂੰ। ਤੇ ਸੰਸਾਰ ਦੀ ਨਿਗਾਹ 'ਚ ਤੂੰ ਧਰਮੀ ਹੋ ਸਕਦਾ ਹੈ। ਹੁਣ ਪਾਤਸ਼ਾਹ ਫਰਮਾਨ ਕਰਦੇ ਨੇ, ਪਾਠ ਪੜ੍ਹਿਓ, ਸਾਡਾ ਧਿਆਨ ਹੀ ਸਾਰੇ ਦੇ ਗੱਲਬਾਤ ਤੇ। ਜੋ ਵੀ ਆਉਂਦਾ ਉੱਠਦਾ ਨਾ, ਜੋ ਵੀ ਪ੍ਰਚਾਰਕ ਆ ਗਿਆ, ਜਿਹਦੇ ਮੂਹਰੇ ਮੈਕ ਆ ਗਿਆ, ਬਸ ਨਿਤਨੇਮ ਨਾ ਛੱਡਿਓ ਜੀ, ਇੰਨੀਆਂ ਸੁਖਮਨੀਆਂ ਕਰੋ, ਇੰਨੇ। ਉਹ ਭਾਈ ਇਹਨਾਂ ਨੂੰ ਕਹੇ ਜਿੰਨਾ ਕੁ ਕਰਦਾ ਓਨਾ ਕੁ ਮੰਨ ਬਈ, ਮੰਨਣ ਵਾਲੀ ਤਾਂ ਗੱਲ ਹੀ ਵਿੱਚ ਕੋਈ ਨਹੀਂ ਸਾਡੇ ਵਿੱਚ ਆਉਂਦੀ ਹੈ। ਨਿਤਨੇਮ ਦਾ ਭਾਵ ਕੀ, ਜੋ ਪਾਤਸ਼ਾਹ ਨੇ ਲਿਖ ਦਿੱਤਾ, ਇਹ ਨਿੱਤਾਂ ਪ੍ਰਤੀ ਜੋ ਅਸੀਂ ਕਰਦੇ ਹਾਂ ਨਾ, ਇਹ ਸਾਡੇ ਮਨ ਦੇ ਵਿੱਚ ਨਾ ਅੰਦਰ ਇੱਕ ਵਹਿਮ ਭਰਿਆ ਹੋਇਆ ਵਾ ਕਿ ਪਤਾ ਨਹੀਂ ਅਸੀਂ ਨਿਤਨੇਮੀ ਆ। ਨਿਤਨੇਮੀ ਨਹੀਂ ਹੈ ਭਾਈ, ਤੂੰ ਇੱਕ ਕਰਮਕਾਂਡੀ ਹੈ। ਤੂੰ ਇੱਕ ਗੱਲ ਦੇ ਮਗਰ ਚੱਲਿਆ ਹੋਇਆ ਕਿ ਸਾਨੂੰ ਉਹਨੇ ਦੱਸਿਆ ਵੀ ਨਿਤਨੇਮ ਕਰਨਾ ਚਾਹੀਦਾ, ਕਰਨਾ ਚਾਹੀਦਾ, ਕਰਨਾ ਚਾਹੀਦਾ। ਨਿਤਨੇਮ ਕਰਨਾ ਕਿਸ ਗੱਲ ਦਾ ਕਿ ਜੋ ਕੁਛ ਉਹ 'ਚ ਲਿਖਿਆ ਹੋਇਆ ਉਹ ਨਿਤ ਤੂੰ ਕਰਮ ਕਰਨੇ ਆ। ਤਾਂ ਸਿਰਫ ਪੜ੍ਹਨ ਤੇ ਹੀ ਮਤਲਬ ਆ ਬਈ ਵੀ ਇਸ ਤਾਂ ਪੜ੍ਹ ਲਿਆ ਬਈ, ਮੈਂ ਸਵੇਰੇ 5 ਬਾਣੀਆਂ ਪੜ੍ਹ ਲਈਆਂ, ਨਾਲ ਸੁਖਮਨੀ ਵੀ ਕਰ ਲਈ, ਅੱਧੀ ਕੁ ਆਸਾ ਦੀ ਵਾਰ ਵੀ ਕਰ ਲਈ ਸੀ। ਬਾਣੀ ਪੜ੍ਹਨਾ ਮਾੜੀ ਗੱਲ ਨਹੀਂ ਹੈ, ਔਰ ਫਾਇਦਾ ਤਾਂ ਤਦ ਹੋਣਾ ਜਦੋਂ ਮੰਨਣਾ ਹੈ। ਮੰਨਣ 'ਚ ਅਸੀਂ ਆਉਂਦੇ ਕੋਈ ਨਹੀਂ ਹੈ, ਸਾਡਾ ਧਿਆਨ ਜ਼ਿਆਦਾ ਹੀ ਹੈ ਵਿਧੀਆਂ ਦੇ ਉੱਤੇ ਕਿ ਚਲੇ ਜਾਓ ਸਾਧਾਂ ਡੇਰਿਆਂ ਵੱਲ ਦੇਖੀ ਜਾਓ, ਦਰਵਾਜ਼ੇ ਬੰਦ ਕਰ ਦੇਣਗੇ। ਇੱਕ ਨਾਲ ਪੈ ਗਿਆ ਬਾਬਾ ਤਾਂ ਮੈਂ ਭਾਈ ਇਹ ਤੂੰ ਦਰਵਾਜ਼ਾ ਕਿਉਂ ਬੰਦ ਕਰੀ ਜਾਂਦਾ? ਪ੍ਰਕਾਸ਼ ਨੇ ਗੁਰੂ ਮਹਾਰਾਜ ਇਹ ਕਿਹਦੇ ਕੰਨੀ ਦੋ ਅੱਖਰ ਪੈਣਗੇ, ਦਰਵਾਜ਼ੇ ਖੋਲੋ। ਨਹੀਂ ਜੀ, ਸਾਡੇ ਬਾਬੇ ਨੇ ਬਾਹਰੋਂ ਬੰਦਾ ਨਹੀਂ ਕੋਈ ਆਉਣ ਦੇਣਾ ਹੈਗਾ। ਤੇ ਅੱਗੇ ਵਾਲੇ ਅੰਦਰ ਬੈਠੇ ਆ, ਤੈਨੂੰ ਕੀ ਪਤਾ ਪਾਠ ਕਰਦੇ ਆ, ਕੀ ਕਰਦੇ ਆ। ਐਸੀਆਂ ਭਰਮ ਭੁਲੇਖੀਆਂ ਮਨ ਦੇ ਵਿੱਚ ਭਰੀਆਂ ਹੋਈਆਂ ਸਾਡੇ ਘੁੱਟ-ਘੁੱਟ ਕੇ, ਔਰ ਅੱਖਾਂ ਮੀਚ ਕੇ ਜਾਂਦੇ ਆ। ਜੋ ਉਹਨਾਂ ਦੀ ਸੰਗਤ ਹੈ ਉਹ ਕੋਈ ਮੰਗਲ ਗ੍ਰਹਿ ਤੋਂ ਨਹੀਂ ਵੱਖਰੀ ਆਈ, ਤੁਹਾਡੇ ਵਿੱਚ ਉੱਠ ਕੇ ਗਏ। ਬੜੇ ਸ਼ਰਧਾਵਾਨ ਹੋ ਤੁਸੀਂ ਕਿ ਜਦੋਂ ਉਹਨਾਂ ਦੇ ਉੱਤੇ ਕਿਸੇ ਪ੍ਰਕਾਰ ਦੀ ਵੀ ਨਾ ਕੋਈ ਵੀ ਪ੍ਰਚਾਰਕ ਕਥਾ ਵਾਚਕ ਸੱਚ ਦੀ ਗੱਲ, ਗੁਰਬਾਣੀ ਦੀ ਗੱਲ ਕਰਕੇ ਦੱਸਦਾ ਵੀ ਇਹ ਮਨਮੱਤ ਹੈ ਬਈ, ਬਸ ਉਹਦੇ ਵੱਲੋਂ ਮੁੱਖ ਹੋ ਜਾਂਦਾ ਵੀ ਬਾਬਾ ਤਾਂ ਵੀ ਇਹ ਤਾਂ ਰੋਜ਼ ਹੀ ਬਾਬੇ ਮਗਰ ਪੈ ਜਾਂਦਾ ਵਾ, ਸਾਧਾਂ ਮਗਰ ਪੈ ਜਾਂਦਾ। ਨਹੀਂ ਵੀ ਠੱਗਾਂ ਮਗਰ ਪੈਂਦੇ ਆ।
ਵੀ ਠੱਗਾਂ ਮਗਰ ਪੈਂਦੇ ਆ, ਚੋਰਾਂ ਮਗਰ ਪੈਂਦੇ ਆ, ਬਚ ਜਾਓ ਭਾਈ ਇਹਨਾਂ ਤੋਂ। ਜਾਣਾ ਤਾਂ ਤੁਸੀਂ ਹੈ, ਲੁੱਟਦਾ ਤੁਹਾਡਾ ਹੈ। ਇੱਥੇ ਸਿਰਫ ਹੋਕਾ ਦੇਣਾ ਹੁੰਦਾ, ਬਚ ਜਾਓ ਭਾਈ। ਹੁਣ ਸੜਕਾਂ 'ਤੇ ਸਾਈਨ ਬੋਰਡ ਲੱਗੇ ਹੁੰਦੇ, ਲਿਖੇ ਹੁੰਦੇ, ਉਹਨਾਂ ਤੇ ਆਪਦਾ ਕੰਮ ਕਰਨਾ ਹੁੰਦਾ ਵੀ ਤੇਰਾ ਮਾਰਗ ਇਹ ਹੈ ਭਾਈ, ਇਹ ਮੰਜ਼ਿਲ ਇੱਧਰ ਜਾਣੀ ਹੈ, ਹੁਣ ਤੂੰ ਹੀ ਉਲਟ ਪਾਸੇ ਜਾਏਂਗਾ ਤੇ ਭਟਕੇਂਗਾ ਤੂੰ ਹੀ ਹੈ ਨਾ। ਹੁਣ ਲਾਲ ਬੱਤੀ ਹੋ ਗਈ, ਨਾ ਰੁਕੇ, ਐਕਸੀਡੈਂਟ ਤਾਂ ਤੇਰਾ ਹੀ ਹੋਣਾ ਨਾ। ਕਿ ਲਾਲ ਬੱਤੀ ਕ੍ਰਾਸ ਕਰ ਦੇਗਾ ਫਿਰ ਐਕਸੀਡੈਂਟ ਤਾਂ ਤੇਰਾ ਹੀ ਹੋਣਾ, ਨੁਕਸਾਨ ਤਾਂ ਤੇਰਾ ਹੀ ਹੋਣਾ ਬਈ। ਉਹ ਤਾਂ ਦੱਸਿਆ ਵੀ ਰੁਕ ਜਾ ਬਈ, ਉੱਧਰੋਂ ਹਲੇ ਆਵਾਜਾਈ ਆ ਰਹੀ ਹੈ, ਤੂੰ ਰੁਕ, ਪਹਿਲਾਂ ਉਹ ਜਾਊਗੀ, ਤੇਰੇ ਵਾਸਤੇ ਮੈਂ ਗ੍ਰੀਨ ਸਿਗਨਲ ਦਵਾਂਗਾ, ਫਿਰ ਤੂੰ ਤੁਰੀ। ਹੁਣ ਜੇ ਉਹਨੂੰ ਕ੍ਰਾਸ ਕਰੀ ਜਾਊ ਤੇ ਬੰਦੇ ਦੀ ਗਲਤੀ ਆਪਣੀ ਹੈ ਨਾ। ਉਸੇ ਤਰ੍ਹਾਂ ਹੀ ਭਾਈ ਗੁਰਮਤਿ ਤਾਂ ਗਿਆਨ ਦਿੰਦੀ ਹੈ, ਗੁਰਬਾਣੀ ਤਾਂ ਦੱਸਦੀ ਹੈ। ਜੋ ਗੱਲ ਗੁਰਬਾਣੀ ਕਹਿੰਦੀ ਹੈ ਮੰਨਣੀ ਅਸੀਂ ਉਹਦੀ ਹੈ। ਇਹ ਦੂਸਰੇ ਅਵੇ ਤੇ ਕੀ ਐਵੇਂ ਕੋਈ ਕਹਿ ਦੇਵੇ ਆ ਕੇ ਜੀ ਬਾਬਾ ਜੀ ਨੇ ਆਹ ਗੱਲ ਕਹਿਤੀ। ਅੱਛਾ, ਇਹਨਾਂ ਨੂੰ ਬਾਰ-ਬਾਰ ਬੇਨਤੀ ਕਰਨ ਲਿਆਓ ਵੀ ਤੁਹਾਡੇ ਬਾਬੇ ਬੜੇ ਮਹਾਨ ਆ। ਇੱਕ ਸਾਡੇ ਮਿੱਤਰ ਹੈ, ਬੜੇ ਕਥਾਵਾਚਕ ਨੇ ਉਹ ਸੱਜਣਾ ਦੇ ਇੱਕ ਦਿਨ ਵਿਚਾਰ ਕਰਦਿਆਂ ਕਰਦਿਆਂ ਕਿ ਉਹਨੇ ਕਹਿੰਦੇ ਮੇਰੇ ਤੇ ਬੜੇ ਕੇਸ ਕੀਤੇ। ਮੈਂ ਬਾਬਾ ਜੀ ਇਹ ਜੋ ਕਹਿੰਦੇ ਆ ਵੀ ਸਾਡੇ ਬਾਬੇ ਬੜੇ ਮਹਾਨ ਆ, ਬ੍ਰਹਮ ਗਿਆਨੀ ਹੈ, ਤੁਸੀਂ ਬੋਲਦੇ ਆ, ਹਰ ਕੋਈ ਬੋਲਦਾ ਉਹਨਾਂ ਬਾਰੇ ਜੋ ਗਲਤ ਕੰਮ ਕਰਦੇ ਆ, ਗੁਰਮਤਿ ਦੇ ਅਨੁਕੂਲ ਨਹੀਂ ਹੈ, ਵੀ ਇਹਨਾਂ ਦੇ ਬਾਬਿਆਂ ਦੀ ਸ਼ਕਤੀ ਕਿਉਂ ਨਹੀਂ ਉੱਠ ਕੇ ਅਸਰ ਕਰਦੀ ਤੁਹਾਡੇ ਤੇ? ਇਹ ਵਕੀਲ ਲੱਭਦੇ ਨੇ, ਅਰਦਾਸ ਕਿਉਂ ਨਹੀਂ ਕਰਦੇ ਆਦੇ ਬਾਬੇ ਅੱਗੇ ਕਿ ਬਾਬਾ ਜੀ ਤੁਹਾਡੀ ਸ਼ਾਨ ਦੇ ਬਰਖਲਾਫ ਗੱਲ ਬੋਲੀ ਏ, ਇਹਨਾਂ ਨੂੰ ਸਜ਼ਾਵਾਂ ਦਿਓ। ਬਾਬਾ ਤੇਰਾ ਮਰਿਆ ਹੋਇਆ ਬਾਬਾ ਕੰਮ ਸਵਾਰ ਸਕਦਾ ਜਿਹੜਾ ਤੇਰੇ ਜਿੱਥੇ ਜਾ ਕੇ ਅਸੀਂ ਮੱਥੇ ਟੇਕਦੇ ਹਾਂ ਕਿ ਫਲਾਣਾ ਬਾਬੇ ਦੇ ਮਰੇ ਨੂੰ ਬਹੁਤ ਸਾਲ ਹੋ ਗਏ, 100 ਸਾਲ ਹੋ ਗਏ, ਅੱਜ ਵੀ ਬਾਬੇ ਦੀ ਰੂਹ ਇੱਥੇ ਆ, ਜਦੋਂ ਸ਼ਰਧਾ ਨਾਲ ਧਿਆਉਂਦੇ ਆ। ਅੱਛਾ, ਬਾਬਾ ਚੇਤੇ ਆ ਗਿਆ, ਅਸਲੀ ਬਾਬਾ ਬਾਬਾ ਗੁਰੂ ਨਾਨਕ ਭੁੱਲ ਹੀ ਗਏ ਆ। ਵੀ ਇਹ ਜਿਹੜੇ ਬਾਬੇ ਵੀ ਹੈ ਵੀ ਤਾਂ ਉਹਨਾਂ ਦੀ ਬਾਣੀ ਪੜ੍ਹ ਕੇ ਬਣੇ ਨੇ। ਸਿੱਧਾ ਫਿਰ ਇੱਕ ਨੇ ਗੱਲ ਕਰੋ ਗੁਰੂ ਨਾਨਕ ਨਾਲ ਹੀ ਕਿ ਗੁਰੂ ਨਾਨਕ ਸਾਹਿਬ ਦੇ ਸਹਾਰਾ ਲਓ ਭਾਈ। ਤੇ ਬਾਬਾ ਭਾਈ ਜੇ ਉਹ ਉਹਨਾਂ ਸੱਜਣਾ ਦਾ ਨਹੀਂ ਕੁਛ ਕਰ ਸਕਦਾ, ਤੁਹਾਡਾ ਕੀ ਸਵਾਰ ਦੂਗਾ? ਕਿ ਜਾਂਦੇ ਵਕੀਲਾਂ ਕੋਲ ਭੱਜੇ ਫਿਰਦੇ ਆ, ਕੇਸ ਕਰਦੇ ਆ ਪ੍ਰਚਾਰਕਾਂ ਦੇ ਉੱਤੇ ਕਿ ਸਾਡੇ ਡੇਰੇ ਨੂੰ, ਸਾਡੇ ਬਾਬੇ ਨੂੰ ਇਹ ਬੋਲਿਆ ਬੋਲਿਆ। ਉਹ ਭਾਈ ਜੇ ਤੇਰੇ ਬਾਬੇ 'ਚ ਸ਼ਕਤੀ ਹੈ, ਤੂੰ ਉੱਥੇ ਬੈਠਾ, ਤੇਰੀ ਸ਼ਰਧਾ ਭਾਵਨਾ ਹੈ, ਤੇ ਤੇਰੇ ਬਾਬੇ ਨੂੰ ਕੁਛ ਕਰਨ ਦੇਣਾ। ਪਰ ਨਹੀਂ ਬਈ, ਅਸੀਂ ਮਨਮਤ ਦੇ ਮਗਰ ਤੁਰੇ ਫਿਰਦੇ ਹਾਂ। ਅਸੀਂ ਆਪਣਾ ਵੀ ਵਿਗਾੜਿਆ, ਅਸੀਂ ਸਮਾਜ ਨੂੰ ਵੀ ਵਿਗਾੜਿਆ ਹੋਇਆ। ਜੋ ਕੁਝ ਸਮਾਜ 'ਚ ਹੋ ਰਿਹਾ ਨਾ, ਲੜਾਈ ਝਗੜੇ, ਇਹ ਝਮੇਲੇ ਜੋ ਹੋ ਰਹੇ ਨੇ, ਮੇਰੀ ਮੇਰੀ ਹੋ ਰਹੀ ਹੈ, ਧਰਮ ਦੇ ਵਿੱਚ ਲੜਾਈਆਂ ਹੋ ਰਹੀਆਂ, ਵਜ੍ਹਾ ਇੱਕੋ ਹੀ ਹੈ, ਅਸੀਂ ਇੱਕ ਦੇ ਮਗਰ ਨਹੀਂ ਹੈ। ਇੱਕ ਸਾਡਾ ਪਿਤਾ ਇੱਕੋ ਹੀ ਹੈ।
ਅਸੀਂ ਕੇਵਲ ਤੋਂ ਕੇਵਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰਬਾਣੀ ਦੇ ਮਗਰ ਚੱਲਣਾ ਹੈ। ਅੱਜ ਜਿੱਥੇ ਅਸੀਂ ਰੁਕੇ ਬੈਠੇ ਹਾਂ ਨਾ, ਇਹ ਪੜ੍ਹਨ ਦੇ ਉੱਤੇ ਜੋ ਲਿਆ, ਪਾਤਸ਼ਾਹ ਨੇ ਤਾਂ ਗੱਲ ਕਹਿ ਦਿੱਤੀ ਹੈ, ਇਹ ਕਿਸੇ ਦੀ ਗੱਲ ਆਪਦੀ ਕਹੀ ਨਹੀਂ ਹੋਈ, ਹੁਕਮਨਾਮਾ ਸਰਵਣ ਕੀਤਾ ਆਪ ਜੀ ਨੇ। ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਵਲ ਪਿਅੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨ ਛੁਟਕਿਓ, ਅਧਿਕ ਅਹੰਗ ਬੁੱਧਵਾਦੇ, ਪਿਆਰੇ ਇਨ ਮਿਲ ਮਿਲਣ ਨਾ ਜਾਈ। ਕਹਿੰਦੇ ਏਦਾਂ ਨਹੀਂ ਮਿਲਣਾ। ਮੈਂ ਕੀਏ ਕਰਮ ਅਨੇਕਾਂ, ਮੈਂ ਕਰਾਂ ਕੀ ਕਿ ਮੈਨੂੰ ਮਿਲ ਜਾਵੇ। ਜਿਨ੍ਹਾਂ ਨੇ ਹੁਣ ਵਾਹਿਗੁਰੂ ਨੂੰ ਮਿਲਣਾ, ਪਰਮਾਤਮਾ ਨੂੰ ਮਿਲਣਾ, ਉਹਨਾਂ ਬਾਬਤ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਜੇ ਤੂੰ ਮਿਲਣਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਕਿ ਸੁਆਮੀ ਦੇ ਦਰ ਤੇ ਆ ਜਾ ਕੇ ਪਾਤਸ਼ਾਹ ਮੈਂ ਤਾਂ ਸਾਰੇ ਕੁਝ ਛੱਡ ਦਿੱਤਾ, ਕਿ ਮੈਂ ਸਭ ਕੁਝ ਛੱਡ ਦਿੱਤਾ ਆਪਣਾ, ਮੈਂ ਤਾਂ ਸਿਰਫ ਤੇਰੀ ਸ਼ਰਨ ਆ ਗਿਆ, ਹੁਣ ਕਿਰਪਾ ਕਰ ਮੈਨੂੰ ਦੇ ਦੇ ਉਹ ਜਿਹਦੇ ਨਾਲ ਤੂੰ ਮਿਲਾਪ ਹੁੰਦਾ। ਤੇ ਪਾਤਸ਼ਾਹ ਮਿਲਦਾ ਕਿਹਨੇ? ਦੀਜੇ ਬੁੱਧ ਵਿਵੇਕਾ। ਵਿਵੇਕ ਤੇਰਾ ਗੁਰੂ ਹੈ ਅਸਲ ਦੇ ਵਿੱਚ, ਕਿ ਜੇ ਇਸ ਕੋਲ ਵਿਵੇਕ ਨਹੀਂ ਹੈ ਨਾ, ਤੇ ਸਮਝ ਲਓ ਭਾਈ ਉਹ ਧਰਮੀ ਵੀ ਨਹੀਂ ਹੈ। ਭਗਤ ਕਬੀਰ ਜੀ ਮਹਾਰਾਜ ਨੂੰ ਪੁੱਛਿਆ ਗਿਆ ਤੁਹਾਡਾ ਗੁਰੂ ਕੌਣ ਹੈ? ਤੇ ਗੁਰਬਾਣੀ ਵਿੱਚ ਫਰਮਾਨ ਕਰਤਾ ਭਗਤ ਕਬੀਰ ਜੀ ਨੇ, ਕਹਿੰਦੇ ਮੇਰਾ ਗੁਰੂ ਦਾ ਨਾਂ ਹੈ, ਕਹੈ ਕਬੀਰ ਸੋ ਗੁਰ ਪਾਇਆ ਜਾਂ ਕਾ ਨਾਮ ਵਿਵੇਕ। ਵਿਵੇਕ ਗੁਰੂ ਹੈ, ਇਹ ਵਿਵੇਕ ਹੀ ਹੈ ਜੋ ਮਨ ਨੂੰ ਸਿੱਧੇ ਮਾਰਗ ਤੇ ਲੈ ਕੇ ਜਾਂਦਾ ਹੈ। ਮਨ ਭਟਕਦਾ ਹੈ, ਇੱਕ ਜਗ੍ਹਾ ਟਿਕਿਆ ਬੈਠਾ ਹੈ, ਲਾਲਚ ਵੱਲ, ਮੋਹ ਮਮਤਾ ਵੱਲ, ਇਹਨੂੰ ਸੰਸਾਰ ਦੀਦਾ ਹੈ। ਇਸ ਨੂੰ ਇਹ ਨਹੀਂ ਦਿਖਦਾ ਕਿ ਜਿਸ ਕਾਰਜ ਲਈ ਮੈਂ ਆਇਆ, ਜਿਹਦੇ ਸਹਾਰੇ ਮੈਂ ਬੈਠਾ ਵਾਂ, ਉਹ ਹੈ ਆਤਮਾ। ਆਤਮਾ ਇੰਤਜ਼ਾਰ ਦੇ ਵਿੱਚ ਹੈ ਕਿ ਕਦੋਂ ਇਸ ਨੂੰ ਉਸ ਘਰ ਵਿੱਚ ਜਾਣ ਦਾ ਜੋ ਸਾਧਨ ਹੈ, ਜੋ ਇਸ ਨੂੰ ਅਸਲ ਧਨ ਚਾਹੀਦਾ, ਨਾਮ ਵਾਲਾ ਧਨ ਇਕੱਤਰ ਕਰੇ ਤੇ ਮੈਂ ਆਪਣੇ ਘਰ ਜਾਵਾਂ ਵਾਪਸ, ਪਰਮਾਤਮਾ ਨਾਲ ਮਿਲ ਜਾਵਾਂ ਜਾ ਕੇ। ਇਹੀ ਇੱਕ ਸੱਤ ਹੈ ਕਿ ਜੋ ਆਤਮਾ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦੀ ਹੈ ਨਾ, ਆਪਾਂ ਸਾਰੇ ਉੱਥੋਂ ਟੁੱਟ ਕੇ ਬਾਹਰ ਬੈਠੇ ਹਾਂ। ਜੋ ਸੰਸਾਰ ਵਿੱਚ ਆ ਗਏ ਸਮਝ ਲਓ ਪਰਮਾਤਮਾ ਨੂੰ ਟੁੱਟ ਗਏ ਹਾਂ, ਵਾਹਿਗੁਰੂ ਦੇ ਨਾਲੋਂ ਟੁੱਟ ਚੁੱਕੇ ਹਾਂ। ਵਾਪਸ ਜਾਣਾ ਹੈ, ਕਿਵੇਂ ਜਾਣਾ ਹੈ, ਕਿਵੇਂ ਜਾਣਾ? ਜਾਣ ਦਾ ਤਾਂ ਭਾਈ ਰਸਤਾ ਫਿਰ ਉਹੀ ਹੁੰਦਾ ਨਾ ਜੋ ਗੁਰੂ ਕਹਿੰਦਾ ਆ ਜਾ ਵੀ ਜੇ ਜਾਣਾ, ਧੁਰ ਕੀ ਬਾਣੀ ਆਈ ਤਨ ਸਗਲੀ ਚਿੰਤ ਮਿਟਾਈ। ਬਾਣੀ ਧੁਰੋਂ ਆਈ ਹੈ, ਧੁਰੇ ਹੀ ਜਾਣਾ ਵਾ ਆਪਾਂ ਵੀ, ਆਪਾਂ ਧੁਰੇ ਹੀ ਜਾਣਾ ਨਾ। ਕਿ ਸਾਡੇ ਮਨਾਂ 'ਚ ਵੀ ਇਹੀ ਰਹਿੰਦਾ ਕਿ ਭਾਈ ਅਸੀਂ ਵੀ ਧੁਰ ਪਹੁੰਚੀਏ ਅਕਾਲ ਪੁਰਖ ਦੇ ਘਰ ਵਿੱਚ, ਜਿੱਥੇ ਜਾ ਕੇ ਬਹੁੜ ਨਾ ਮਰਨਾ ਹੋਏ, ਕਿ ਦੁਬਾਰਾ ਫਿਰ ਜਨਮ ਮਰਨ ਨਹੀਂ ਹੋਣਾ, ਮੇਰਾ ਕੰਮ ਹੀ ਖਤਮ ਹੋ ਜਾਣਾ, ਇਹ ਤਾਂ ਮਿਟਾਉਣਾ ਵਾ।
ਪਰ ਇਹ ਮਨ ਜੁੜਿਆ ਬੈਠਾ ਹੈ। ਬਾਣੀ ਵੀ ਪੜ੍ਹਨੀ ਹੈ ਸਵਾਰਥ ਲਈ, ਸੁਖਮਨੀ ਸਾਹਿਬ ਵੀ ਕਰਨੀ ਹੈ ਸਵਾਰਥ ਲਈ। ਘਰ ਦੇ ਵਿੱਚ ਕੋਈ ਵਿਗਾੜ ਪੈ ਗਿਆ, ਐਵੇਂ ਕਹਿਤਾ ਪਾਠ ਕਰਿਆ ਕਰ, ਕੰਮ ਚੱਲ ਪੈਣਗੇ। ਨਹੀਂ ਬਈ, ਪਾਠ ਦੇ ਨਾਲ ਕੰਮ ਨਹੀਂ ਚਲਾਉਣੇ, ਤੈਂ ਚੱਲਣਾ। ਕਿ ਜਿੱਧਰ ਨੂੰ ਗੁਰਬਾਣੀ ਕਹਿੰਦੀ ਹੈ ਉਧਰ ਨੂੰ ਤੈਂ ਜਾਣਾ। ਤੇਰੇ ਪਾਠ ਪੂਜਾ ਕੀ ਕਰਨਗੇ? ਪਾਤਸ਼ਾਹ ਕਹਿੰਦੇ ਜੇ ਅੰਦਰ ਤੇਰੇ ਆ ਜੋ ਵਿਕਾਰ ਦੱਸੇ ਨੇ ਪਾਤਸ਼ਾਹ ਕਰੇ, ਪਾਠ ਪੜਿਓ ਔਰ ਵੇਦ ਵਿਚਾਰਿਓ, ਨਿਵਲ ਪਿਅੰਗਮ ਸਾਤੇ, ਪੰਚ ਜਨਾ ਸਿਉ।